ਹਾਂਜੀ ਮਿੱਤਰੋ, ਇਸ ਵੀਰ ਦਾ ਕਮੈਂਟ ਸੀਗਾ ਕਿ ਧਰਤੀ ਸੂਰਜ ਨਾਲੋਂ ਤੇਰਾਂ ਲੱਖ ਗੁਣਾ ਛੋਟੀ ਨਹੀਂ ਹੈਗੀ, ਤੇਰਾਂ ਹੀ ਗੁਣਾ ਛੋਟੀ ਹੈ। ਮਤਲਬ ਸੂਰਜ ਧਰਤੀ ਤੋਂ ਤੇਰਾਂ ਗੁਣਾ ਹੀ ਵੱਡਾ ਹੈਗਾ। ਸੋ ਦੋਸਤੋ, ਅੱਜ ਆਪਾਂ ਇਹਦੀ ਦੀ ਇੱਕ ਵੀਡੀਓ ਬਣਾ ਲਈਏ ਤਾਂ ਸ਼ਾਇਦ ਇਸ ਵੀਰ ਨੂੰ ਪਤਾ ਲੱਗ ਜਾਊਗਾ ਕਿ ਸੂਰਜ ਦੀ ਕਿੰਨੀ ਪਾਵਰ ਹੈ, ਕਿੰਨਾ ਸੂਰਜ ਵੱਡਾ ਹੋ ਸਕਦਾ ਧਰਤੀ ਤੋਂ, ਕਿੱਥੇ ਤੱਕ ਸੂਰਜ ਮਾਰ ਕਰਦਾ ਹੈ। ਸੋ ਦੋਸਤੋ, ਇਹਦਾ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਆਪਣੇ ਗ੍ਰਹਿ, ਆਪਣੇ ਸੌਰ ਮੰਡਲ ਦੇ ਅੰਦਰ ਅੱਠ ਗ੍ਰਹਿ ਨੇ। ਸੋ ਬਈ ਇੱਕ ਡਾਰਫ ਪਲੈਨਟ ਆ, ਯਾਨੀ ਕਿ ਪਲੂਟੋ, ਜਿਹੜਾ ਕਿ ਵੀ ਗ੍ਰਹਿਾਂ ਦੀ ਸ਼੍ਰੇਣੀ ਚੋਂ ਬਾਹਰ ਕੱਢਿਆ ਹੋਇਆ ਉਹ। ਸੋ ਜੋ ਕਿ ਬਈ ਸਾਢੇ ਪੰਜ ਅਰਬ ਕਿਲੋਮੀਟਰ ਦੂਰ ਆਗਾ। ਤੁਸੀਂ ਇਸ ਤੋਂ ਬਾਅਦ ਤੁਸੀਂ ਐਂ ਸੋਚ ਲਓ ਦੋਸਤੋ, ਬਾਹਲੇ ਬੰਦੇ ਸੋਚਦੇ ਹੋਣੇ ਨੇ ਕਿ ਬਈ ਬਸ ਸਿਰਫ ਇਹਨਾਂ ਗ੍ਰਹਿਾਂ ਦੇ ਤੱਕ ਹੀ ਆਪਣਾ ਸੌਰ ਮੰਡਲ ਖਤਮ ਹੋ ਜਾਂਦਾ ਮਤਲਬ। ਸੋ ਦੋਸਤੋ, ਮੈਂ ਤੁਹਾਨੂੰ ਦੱਸਦਾ ਕਿ ਬਈ ਪਲੂਟੋ ਤੱਕ ਤਾਂ ਸਿਰਫ ਸੂਰਜ ਦਸ ਪਰਸੈਂਟ ਵੀ ਕਵਰ ਨਹੀਂ ਕਰਦਾ ਸੂਰਜ ਦਾ, ਮਤਲਬ ਸੌਰ ਮੰਡਲ ਦਾ ਮਤਲਬ ਦਸ ਪਰਸੈਂਟ ਹਿੱਸਾ ਵੀ ਨਹੀਂ ਕਵਰ ਹੁੰਦਾ ਪਲੂਟੋ ਤੱਕ ਤਾਂ। ਸੋ ਦੋਸਤੋ, ਪਲੂਟੋ ਤੋਂ ਬਾਅਦ ਸ਼ੁਰੂ ਹੁੰਦੀ ਹੈ ਕਾਈਪਰ ਬੈਲਟ। ਕਾਈਪਰ ਬੈਲਟ ਜਾਂ ਦੋਸਤੋ ਤੀਹ ਐਸਟ੍ਰੋਨੋਮਿਕਲ ਯੂਨਿਟ ਤੇ ਫੈਲੀ ਹੋਈ ਹੈ। ਤੁਸੀਂ ਦੇਖ ਲਓ ਵੀ ਇੱਕ ਐਸਟ੍ਰੋਨੋਮਿਕਲ ਯੂਨਿਟ 'ਚ ਪੰਦਰਾਂ ਕਰੋੜ ਕਿਲੋਮੀਟਰ ਹੁੰਦਾ ਗਾ। ਤੀਹ ਐਸਟ੍ਰੋਨੋਮਿਕਲ ਯੂਨਿਟ ਦੇ ਵਿੱਚ ਤਾਂ ਇਕੱਲੀ ਕਾਈਪਰ ਬੈਲਟ ਫੈਲੀ ਹੋਈ ਹੈ, ਜਿਹੜੀ ਕਿ ਬਈ ਬੜੇ ਬੜੇ ਪੱਥਰ, ਮਰੂਤੀ ਕਾਰ ਤੋਂ ਲੈ ਕੇ ਪੂਰੇ ਪਿੰਡਾਂ ਜਿਹੜੇ ਪੱਥਰ ਨੇਗੇ, ਜਿਹੜੇ ਕਿ ਬਈ ਕਾਈਪਰ ਬੈਲਟ ਦੇ ਵਿੱਚ ਘੁੰਮ ਰਹੇ ਨੇਗੇ, ਹਨਾ। ਸੋ ਦੋਸਤੋ, ਜਿਹੜੇ ਆਪਣੇ ਉਲਕਾ ਪਿੰਡ ਆਉਂਦੇ ਨੇਗੇ, ਮਤਲਬ ਧਰਤੀ ਬੰਨੀ ਜਾਂ ਕਿਸੇ ਵੀ ਗ੍ਰਹਿ ਬੰਨੀ, ਉਲਕਾ ਪਿੰਡ ਦੋਸਤੋ ਉੱਥੋਂ ਹੀ ਆਉਂਦੇ ਨੇਗੇ, ਕਾਈਪਰ ਬੈਲਟ ਦੇ ਵਿੱਚੋਂ ਵੀ ਆਉਂਦੇ ਨੇ ਤੇ ਆਊਟ ਕਲਾਊਡ ਦੇ ਵਿੱਚੋਂ ਵੀ ਆਉਂਦੇ ਨੇ। ਸੋ ਦੋਸਤੋ, ਕਾਈਪਰ ਬੈਲਟ ਇੰਨੀ ਜ਼ਿਆਦਾ ਫੈਲੀ ਹੋਈ ਹੈ ਜਿਹਨੂੰ ਕਿ ਸੂਰਜ ਨੇ ਪੂਰੀ ਤਰ੍ਹਾਂ ਮਤਲਬ ਬੰਨ੍ਹ ਕੇ ਰੱਖਿਆ ਹੋਇਆ ਆਪਣੇ ਗ੍ਰੈਵੀਟੇਸ਼ਨਲ ਫੋਰਸ ਦੇ ਕਾਰਨ। ਸੋ ਬਈ ਉਹ ਚੱਕਰ ਲਾਉਂਦੇ ਰਹਿੰਦੇ ਨੇ ਸੂਰਜ ਦਾ। ਤੁਸੀਂ ਆਪ ਹਿਸਾਬ ਲਾ ਲਓ ਹੁਣ ਵੀ ਤੀਹ ਐਸਟ੍ਰੋਨੋਮਿਕਲ ਯੂਨਿਟ। ਕਾਈਪਰ ਬੈਲਟ ਤੋਂ ਬਾਅਦ ਸ਼ੁਰੂ ਹੋ ਜਾਂਦਾ ਆਊਟ ਕਲਾਊਡ, ਜਿਹੜਾ ਕਿ ਮਿੱਤਰੋ ਤੁਸੀਂ ਯਕੀਨ ਮੰਨੋਗੇ ਵੀਹ ਹਜ਼ਾਰ ਐਸਟ੍ਰੋਨੋਮਿਕਲ ਯੂਨਿਟ ਦੇ ਵਿੱਚ ਫੈਲਿਆ ਹੋਇਆ ਉਹ। ਤੁਸੀਂ ਆਪ ਹਿਸਾਬ ਲਾ ਲਓ ਵੀ ਉੱਥੇ ਤੱਕ ਜਿਹੜੇ ਮਤਲਬ ਆਊਟਰ ਆਊਟ ਕਲਾਊਡ ਦੇ ਦੋ ਵਿੱਚ ਦੋਸਤੋ ਪੱਥਰ ਹੀ ਘੁੰਮਦੇ ਰਹਿੰਦੇ ਨੇ, ਜਿੱਦਾਂ ਕਿ ਕਾਈਪਰ ਬੈਲਟ ਦੇ ਅੰਦਰ ਘੁੰਮਦੇ ਨੇ, ਉਹਦੇ ਵਿੱਚ ਵੀ ਦੋਸਤੋ ਛੋਟੇ ਵੱਡੇ ਪੱਥਰ ਮਤਲਬ ਘੁੰਮਦੇ ਰਹਿੰਦੇ ਨੇਗੇ, ਜਿਹਨੂੰ ਕਿ ਸੂਰਜ ਇਫੈਕਟ ਕਰਦਾ। ਤੁਸੀਂ ਹੁਣ ਹਿਸਾਬ ਲਾ ਲਓ ਦੋ ਵੀ ਸੂਰਜ ਮਤਲਬ ਇਫੈਕਟ ਪਾਉਂਦਾ ਉਹਨਾਂ ਦੇ ਉੱਤੇ, ਉਹਨਾਂ ਨੂੰ ਬੰਨ੍ਹ ਕੇ ਰੱਖਦਾ ਮਤਲਬ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਆਪਣੀ ਧਰਤੀ ਦਾ ਸੂਰਜ ਤੋਂ ਸਿਰਫ ਪੰਦਰਾਂ ਕਰੋੜ ਕਿਲੋਮੀਟਰ ਹੀ ਹੈ, ਇੱਕ ਐਸਟ੍ਰੋਨੋਮਿਕਲ ਯੂਨਿਟ ਹੀ ਹੈ। ਉਲਕਾ ਪਿੰਡ ਆਉਂਦੇ ਨੇਗੇ ਹਾਂ, ਆਪਣੇ ਸੌਰ ਮੰਡਲ ਦੇ ਅੰਦਰ ਵੜ ਜਾਂਦੇ ਨੇ, ਉਹਨੂੰ ਆਪਾਂ ਬਈ ਉਲਕਾ ਪਿੰਡ ਜਾਂ ਕੋਮਟ ਕਹਿੰਦੇ ਹੈਗੇ। ਸੋ ਦੋਸਤੋ, ਉਹ ਕਾਈਪਰ ਬੈਲਟ ਦੇ ਜਾਂ ਮਤਲਬ ਆਊਟ ਕਲਾਊਡ ਦੇ ਵਿੱਚੋਂ ਹੀ ਆਉਂਦੇ ਨੇਗੇ। ਸੋ ਦੋਸਤੋ, ਇਸ ਤੋਂ ਜਿਹੜਾ ਬਾਹਰਲਾ ਇੰਟਰਸਟੇਲਰ ਸਪੇਸ ਹੈ ਉਹ ਬਹੁਤ ਹੀ ਜ਼ਿਆਦਾ ਖਤਰਨਾਕ ਆ ਦੋਸਤੋ। ਮਤਲਬ ਕਿ ਉਹਦੀਆਂ ਕਿਰਨਾਂ, ਰੇਡੀਏਸ਼ਨ ਬਹੁਤ ਹੀ ਜ਼ਿਆਦਾ ਖਤਰਨਾਕ ਆ, ਜਿੱਦਾਂ ਕਿ ਗਾਮਾ ਰੇ ਬਸਟ, ਐਫ ਆਰ ਬੀ ਜਾਂ ਮਤਲਬ ਕਿ ਬਲੈਕ ਹੋਲ ਕੋਲਾਈਜਨ ਜਾਂ ਨਿਊਟਰੋਨ ਸਟਾਰ ਕੋਲਾਈਜਨ ਵਗੈਰਾ ਵਗੈਰਾ, ਅਗਰ ਬਈ ਉਹ ਕਿਸੇ ਤਰੀਕੇ ਨਾਲ ਆਪਣੀ ਧਰਤੀ ਤੇ ਆ ਜਾਣ, ਤਾਂ ਬਈ ਉਹਨੇ ਕੋਈ ਇਨਸਾਨ ਨਹੀਂ ਦੇਖਣਾ, ਕੋਈ ਜਾਨਵਰ ਨਹੀਂ ਦੇਖਣਾ, ਕੋਈ ਰੱਬ ਨਹੀਂ ਦੇਖਣਾ, ਕੋਈ ਭਗਤ ਨਹੀਂ ਦੇਖਣਾ, ਬਈ ਸਭ ਮਿਟਾ ਦੂਗੀ ਉਹ। ਇੰਨੀ ਜ਼ਿਆਦਾ ਪਾਵਰਫੁਲ ਹੁੰਦੀ ਆ ਉਹ। ਉਹਨੂੰ ਬਈ ਰੋਕਣ ਵਾਸਤੇ ਸੂਰਜ ਨੇ ਇੱਕ ਕਵਚ ਬਣਾਇਆ ਹੋਇਆ ਹੈ, ਜਿਹਨੂੰ ਕਿ ਬਈ ਹੀਲੀਓਸਫੇਅਰ ਕਹਿੰਦੇ ਨੇ। ਹੀਲੀਓਸਫੇਅਰ ਦੋਸਤੋ, ਉਹ ਖਤਰਨਾਕ ਰੇਡੀਏਸ਼ਨ ਨੂੰ ਮਤਲਬ ਕਿ ਜਾਂ ਆਉਣ ਨਹੀਂ ਦਿੰਦਾ, ਮਤਲਬ ਡਿਫਲੈਕਟ ਕਰ ਦਿੰਦਾ ਉਹ। ਸੋ ਦੋਸਤੋ, ਇਦਾਂ ਕਰਕੇ ਆਪਣੇ ਸੌਰ ਮੰਡਲ ਦੀ ਰੱਖਿਆ ਕਰਦਾ ਸੂਰਜ। ਸੋ ਦੋਸਤੋ, ਇਹ ਬਈ ਸਾਬਤ ਕਿਹਨੇ ਕਰਿਆ ਇਹ ਵੀ ਕਾਈਪਰ ਬੈਲਟ ਦੇ ਵਿੱਚ ਪੱਥਰ ਨੇ ਜਾਂ ਮਤਲਬ ਕਿ ਉਹਨਾਂ ਡਿਸਟੈਂਸ ਇੰਨਾ ਜ਼ਿਆਦਾ ਹੈ ਵੀ ਵਿੱਚ ਦੀ ਉਹਦੇ ਰੌਕਟ ਆਸਾਨੀ ਦੇ ਨਾਲ ਟੱਪ ਜੂਗਾ। ਸੋ ਦੇਖਣ ਨੂੰ ਆਪਾਂ ਨੂੰ ਲਵੇ ਲਵੇ ਲੱਗਦੇ ਨੇ ਉਹ, ਉਹਨਾਂ ਦਾ ਬਈ ਆਪਸ ਵਿੱਚ ਜਿਹੜਾ ਡਿਸਟੈਂਸ ਆ, ਕਿਸੇ ਦਾ ਸੌ ਕਿਲੋਮੀਟਰ, ਕਿਸੇ ਦਾ ਪੰਜ ਸੌ, ਕਿਸੇ ਦਾ ਹਜ਼ਾਰ ਹਜ਼ਾਰ ਕਿਲੋਮੀਟਰ ਦੇ ਡਿਸਟੈਂਸ ਤੇ ਵੀ ਹੈਗੇ ਨੇ ਉਹ। ਸੋ ਬਈ ਇਹ ਸਾਬਤ ਕਰਿਆ
ਵੋਏਜਰ ਵਨ ਤੇ ਵੋਏਜਰ ਟੂ ਨੇ ਦੋਸਤੋ, ਜੋ ਕਿ ਉੱਨੀ ਸੌ ਸਤੱਤਰ ਦੇ ਵਿੱਚ ਲਾਂਚ ਕੀਤਾ ਗਿਆ ਸੀਗਾ। ਸੋ ਦੋਸਤੋ, ਵਿਗਿਆਨੀ ਮੰਨਦੇ ਨੇ ਵੀ ਅਗਰ ਇਹ ਖਰਾਬ ਨਾ ਹੋਇਆ, ਮਤਲਬ ਸਹੀ ਸਲਾਮਤ ਇਹ ਚੱਲਦਾ ਰਿਹਾ, ਤਾਂ ਦੋਸਤੋ ਇਹਨੂੰ ਆਊਟ ਕਲਾਊਡ ਪਾਸ ਕਰਨ ਲੱਗੇ ਨੂੰ ਮਤਲਬ ਕਿ ਪੂਰੇ ਬਈ ਮਤਲਬ ਤਿੰਨ ਹਜ਼ਾਰ ਸਾਲ ਲੱਗ ਜਾਣਗੇ। ਹਾਂਜੀ, ਤਿੰਨ ਹਜ਼ਾਰ ਸਾਲ। ਤੁਸੀਂ ਦੇਖ ਲਓ ਵੀ ਕਿੰਨਾ ਵੱਡਾ ਇਹ ਆਪਣਾ ਸੌਰ ਮੰਡਲ ਹੈਗਾ ਦੋਸਤੋ।
ਤੋ ਹੁਣ ਤੁਹਾਨੂੰ ਅਹਿਸਾਸ ਹੋ ਗਿਆ ਹੋਣਾ ਹੈ ਕਿ ਆਪਣਾ ਜਿਹੜਾ ਸੂਰਜ ਹੈ ਉਹ ਕਿੰਨਾ ਪਾਵਰਫੁੱਲ ਹੈ। ਤਾਂ ਹੀ ਤਾਂ ਬਈ ਉਹ ਤੇਰਾਂ ਲੱਖ ਗੁਣਾ ਵੱਡਾ ਧਰਤੀ ਤੋਂ। ਤਾਂ ਹੀ ਕਰਕੇ ਬਈ ਤੁਸੀਂ ਆਪ ਸੋਚ ਲਓ ਵੀ ਆਪਣਾ ਸੌਰ ਮੰਡਲ ਕਿੰਨਾ ਵੱਡਾ ਹੈਗਾ। ਸੋ ਦੋਸਤੋ, ਆਪਣਾ ਸੌਰ ਮੰਡਲ ਹੀ ਇੱਕ ਜਦੋਂ ਇੰਨਾ ਵੱਡਾ ਹੈ, ਤਾਂ ਬ੍ਰਹਮਾਂਡ ਦੇ ਅੰਦਰ ਤਾਂ ਬਈ ਲੱਖਾਂ ਕਰੋੜਾਂ ਸੌਰ ਮੰਡਲ ਨੇਗੇ, ਹੈ ਨਾ। ਸੋ ਦੇਖ ਲਓ ਵੀ ਇਹ ਬ੍ਰਹਮਾਂਡ ਕਿੰਨਾ ਵੱਡਾ ਬ੍ਰਹਮਾਂਡ ਬਣਾਇਆ ਹੋਇਆ, ਜਿੱਥੇ ਕਿ ਬਈ ਅੱਜ ਤੱਕ ਇੱਕ ਛੋਟਾ ਜਿਹਾ ਮਾਈਕਰੋਸਕੋਪਿੰਗ ਆਰਗੇਨਿਜ਼ਮ ਵੀ ਜੀਵ ਪਾਇਆ ਨਹੀਂ ਗਿਆ ਹੈਗਾ ਕਿਤੇ ਵੀ। ਸਿਰਫ ਆਪਾਂ ਬਈ ਸੋਚ ਕੇ ਦੇਖੋ ਤੁਸੀਂ, ਆਪਾਂ ਇਕੱਲੇ ਆ ਬ੍ਰਹਮਾਂਡ ਦੇ ਅੰਦਰ। ਬਈ ਇਹ ਗੱਲ ਇੱਕ ਡਰਾਉਣ ਵਾਲੀ ਵੀ ਹੈ ਕਿ ਆਪਾਂ ਇੰਨੇ ਵੱਡੇ ਬ੍ਰਹਮਾਂਡ ਦੇ ਵਿੱਚ ਯਾਰ ਇਕੱਲੇ ਆ। ਤੁਸੀਂ ਤਾਂ ਲਾ ਲਓ ਵੀ ਪੂਰੀ ਧਰਤੀ ਦੇ ਉੱਪਰ ਇੱਕ ਕੀੜੀ ਰਹਿ ਰਹੀ ਹੋਵੇ ਤਾਂ ਉਹਨੂੰ ਕਿੱਦਾਂ ਦਾ ਮਹਿਸੂਸ ਹੋਊਗਾ। ਸੋ ਦੋਸਤੋ, ਇੱਦਾਂ ਹੀ ਆਪਾਂ ਸਿਰਫ ਆਪਾਂ ਇਕੱਲੇ ਹੀ ਇੱਕ ਧਰਤੀ ਦੇ ਉੱਤੇ ਜੀਵਨ ਹੈ। ਹੋ ਸਕਦਾ ਦੋਸਤੋ ਹੋਰ ਵੀ ਕਿਸੇ ਗ੍ਰਹਿਾਂ ਦੇ ਉੱਤੇ ਜੀਵਨ ਹੋਵੇ, ਪਰ ਅੱਜ ਤੱਕ ਲੱਭਿਆ ਨਹੀਂ ਹੈਗਾ ਦੋਸਤੋ ਕਿਤੇ ਵੀ, ਹੈ ਨਾ। ਸੋ ਇਹੀ ਆਪਣੀ ਵੀਡੀਓ ਸੀ ਦੋਸਤੋ। ਇਹਦੇ ਆਪਾਂ ਬਈ ਕਾਈਪਰ ਬੈਲਟ ਜਾਂ ਆਊਟਰ ਕਲਾਊਡ, ਮਤਲਬ ਸੌਰ ਮੰਡਲ ਦੇ ਪੂਰੀ ਡਿਟੇਲ ਦੇ ਵਿੱਚ ਵੀਡੀਓ ਬਣਾਵਾਂਗੇ, ਤਾਂ ਬਈ ਆਪਾਂ ਵੀਡੀਓ ਉਹ ਫੇਰ ਬਣਾਵਾਂਗੇ। ਸੋ ਇਹ ਆਪਣੀ ਇੰਨੀ ਕੁ ਵੀਡੀਓ ਸੀਗੀ। ਵੀਡੀਓ ਦੇਖਣ ਲਈ ਧੰਨਵਾਦ।